ਅੱਜ ਦੇ ਇਹ ਸ਼ੋਅ ਵਿੱਚ ਸਤਨਾਮ ਸਿੰਘ ਚਾਹਲ ਵੱਲੋਂ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਇਹ ਸ਼ੋਅ ਦੇ ਵਿੱਚ ਤਿੰਨ ਚਾਰ ਮੁੱਦਿਆਂ ਦੇ ਉੱਤੇ ਗੱਲਬਾਤ ਕਰਾਂਗੇ ਕਿ ਕਿਸ ਤਰ੍ਹਾਂ ਜਿਹੜੇ ਫਲੱਡ ਏਰੀਏ ਦੇ ਵਿੱਚ ਸਾਡੇ ਭੈਣ ਭਰਾ ਫਲੱਡ ਵਿਕਟਮਸ ਹੈਗੇ ਆ, ਉਹਨਾਂ ਨੂੰ ਜਿਹੜੀ ਰਾਹਤ ਸਮੱਗਰੀ ਪਹੁੰਚਾਈ ਜਾ ਰਹੀ ਆ ਔਰ ਉਹਦੇ ਰਸਤੇ ਦੇ ਵਿੱਚ ਜਿਹੜੇ ਉੱਥੇ VIP ਜਾਂਦੇ ਆ ਫੋਟੋ ਕਲਚਰ ਦੇ ਕਰਕੇ, ਉਹ ਉਹਨਾਂ ਦੇ ਕਾਰਨ ਉਹ ਜਿਹੜੀ ਰਾਹਤ ਸਮੱਗਰੀ ਆ ਉਹਨਾਂ ਪੀੜਤ ਪਰਿਵਾਰਾਂ ਤੱਕ ਮਿਲਣੀ ਬਹੁਤ ਮੁਸ਼ਕਲ ਹੋ ਰਹੀ ਹੈ। ਇਹਦੇ ਬਾਰੇ ਵੀ ਗੱਲਬਾਤ ਕਰਾਂਗੇ ਤੇ ਗੱਲਬਾਤ ਇਹ ਵੀ ਕਰਾਂਗੇ ਕਿ ਪੰਜਾਬ ਦੇ ਵਿੱਚ ਜਿਹੜੇ ਫਲੱਡ ਆਏ ਆ ਉਹ ਮੈਨ ਮੇਡ ਆ, ਕੋਈ ਨੇਚਰਲ ਫਲੱਡ ਨਹੀਂ, ਇਹਦੇ ਬਾਰੇ ਵੀ ਗੱਲਬਾਤ ਕਰਾਂਗੇ। ਤੇ ਪੰਜਾਬ ਦੇ ਵਿੱਚ ਪੰਜਾਬ ਅਸੈਂਬਲੀ ਵੱਲੋਂ ਤੇ ਪੰਜਾਬ ਸਰਕਾਰ ਵੱਲੋਂ ਜਿਹੜਾ ਪੰਜਾਬ ਬੇਅਦਬੀ ਰੋਕੂ ਤੇ ਸਜ਼ਾ ਬਿੱਲ ਆ ਉਹ ਅਜੇ ਪੇਸ਼ ਕੀਤਾ ਜਾਣਾ, ਭਾਵੇਂ ਇੱਕ ਸਕਰੀਨਿੰਗ ਕਮੇਟੀ ਦੇ ਕੋਲ ਪਿਆ ਆ, ਉਹਦੇ ਬਾਰੇ ਵੀ ਗੱਲਬਾਤ ਕਰਾਂਗੇ। ਪ੍ਰਧਾਨ ਮੰਤਰੀ ਸਾਹਿਬ ਦਾ ਦੌਰਾ ਤੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਵੱਲੋਂ ਕੈਬਨਿਟ ਦੇ ਵਿੱਚ ਕੀਤੇ ਗਏ ਕੁਝ ਐਲਾਨ ਤੇ 250 ਕਰੋੜ ਰੁਪਈਆ ਜਿਹੜਾ ਨਦੀਆਂ, ਨਾਲੇ ਤੇ ਨਹਿਰਾਂ ਦੀ ਸਫਾਈ ਲਈ ਲਗਾਇਆ ਗਿਆ ਆ, ਪਰ ਇਹ ਕੰਮ ਕੋਈ ਸਿਰੇ ਨਾ ਲੱਗਾ ਆ, ਨਾ ਇਹਨੂੰ ਸ਼ੁਰੂ ਕੀਤਾ ਗਿਆ, ਉਹਦੇ ਬਾਰੇ ਵੀ ਚਰਚਾ ਕਰਾਂਗੇ। ਲੇਕਿਨ ਸਭ ਤੋਂ ਪਹਿਲਾਂ ਆਪਾਂ ਉਹਨਾਂ ਲੀਡਰਾਂ ਦੀ ਗੱਲ ਕਰਦੇ ਹਾਂ ਜਿਹੜੇ ਹੜ੍ਹ ਪੀੜਤਾਂ ਨੂੰ ਕੋਈ ਜ਼ਿਆਦਾ ਸਹਾਇਤਾ ਦੇਣ ਦੀ ਬਜਾਏ ਉਹਨਾਂ ਨੂੰ ਮਿਲਣ ਵਾਲੀ ਸਹਾਇਤਾ ਦੇ ਰਸਤੇ ਵਿੱਚ ਇੱਕ ਰੋੜਾ ਜਾਂ ਰੁਕਾਵਟ ਬਣੇ ਹੋਏ ਆ। ਉਹ ਲੀਡਰ ਸਾਹਿਬਾਨ ਕਰਦੇ ਕੀ ਆ ਕਿ ਆਪਣਾ ਫੋਟੋ ਕਲਚਰ ਦਾ ਭੁੱਸ ਪੂਰਾ ਕਰਨ ਦੇ ਲਈ ਤੇ ਲੋਕਾਂ ਦੀਆਂ ਅੱਖਾਂ ਵਿੱਚ ਘੱਟਾ ਪਾਉਣ ਦੇ ਲਈ ਹੜ੍ਹ ਪੀੜਤ ਇਲਾਕਿਆਂ ਦਾ ਦੌਰਾ ਕਰਦੇ ਆ। ਉੱਥੇ ਫੋਟੋਗ੍ਰਾਫੀ ਹੁੰਦੀ ਆ, ਵੀਡੀਓਗ੍ਰਾਫੀ ਹੁੰਦੀ ਆ, ਉਹ ਅਖਬਾਰਾਂ ਵਿੱਚ ਉਹਨਾਂ ਦੀਆਂ ਖਬਰਾਂ ਛਪਦੀਆਂ ਆ, ਪਰ ਇੱਥੋਂ ਤੱਕ ਹੀ ਉਹਨਾਂ ਦਾ ਕੰਮ ਜਿਹੜਾ ਹੁੰਦਾ ਆ। ਲੇਕਿਨ ਇਹ ਸਾਰਾ ਜਿਹੜਾ ਰੌਲਾ ਗੋਲਾ ਆ, ਤੁਹਾਨੂੰ ਸਾਰਿਆਂ ਨੂੰ ਪਤਾ ਆ ਕਿ ਜਿੱਥੇ ਵੀ ਕੋਈ ਲੀਡਰ VIP ਆਉਂਦਾ ਆ ਤਾਂ ਉਹਦੇ ਆਲੇ ਦੁਆਲੇ ਲੋਕਾਂ ਦੀ ਭੀੜ ਇਕੱਠੀ ਹੋ ਜਾਂਦੀ ਆ ਔਰ ਸਾਰੇ ਦੂਸਰੇ ਕੰਮਕਾਰ ਜਿਹੜੇ ਠੱਪ ਹੋ ਕੇ ਰਹਿ ਜਾਂਦੇ।
ਔਰ ਇਸੇ ਗੱਲ ਦੇ ਕਰਕੇ ਜਿਹੜੇ ਸੱਜਣ ਜਾਂ ਸੰਸਥਾਵਾਂ ਹੜ੍ਹ ਪੀੜਤਾਂ ਦੀ ਸੇਵਾ ਲਈ ਰਾਹਤ ਸਮੱਗਰੀ ਲੈ ਕੇ ਆਉਂਦੀਆਂ ਆ, ਉਹਨਾਂ ਨੂੰ ਇਸ ਗੱਲ ਦੀ ਬੜੀ ਦਿੱਕਤ ਪੇਸ਼ ਆਉਂਦੀ ਆ ਕਿ ਉਹ ਇੰਨੀ ਭੀੜ ਦੇ ਵਿੱਚੋਂ, ਵੀਆਈਪੀ ਲੀਡਰਾਂ ਦੇ ਰੌਲੇ ਗੋਲੇ ਦੇ ਵਿੱਚੋਂ ਕਿਸ ਤਰ੍ਹਾਂ ਨਿਕਲ ਕੇ ਹੜ੍ਹ ਪੀੜਤਾਂ ਤੱਕ ਪਹੁੰਚਣ। ਸੋ ਸਾਡੀ ਬੇਨਤੀ ਹੈ ਸਮੁੱਚੀ ਲੀਡਰਸ਼ਿਪ ਨੂੰ, ਭਾਵੇਂ ਉਹ ਕਿਸੇ ਵੀ ਪਾਰਟੀ ਦੀ ਆ, ਉਹਨਾਂ ਨੂੰ ਬੇਨਤੀ ਆ ਕਿ ਘੱਟੋ ਘੱਟ ਹੜ੍ਹ ਪੀੜਤਾਂ ਨੂੰ ਜਿਹੜੀ ਰਾਹਤ ਸਮੱਗਰੀ ਵੰਡੀ ਜਾ ਰਹੀ ਆ, ਉਹਦੇ ਰਸਤੇ ਵਿੱਚ ਕਿਸੇ ਕਿਸਮ ਦੀ ਰੁਕਾਵਟ ਜਿਹੜੀ ਆ ਉਹ ਨਾ ਬਣ। ਹੁਣ ਚਰਚਾ ਬਹੁਤ ਹੈ ਕਿ ਪੰਜਾਬ ਦੇ ਵਿੱਚ ਜਿਹੜੇ ਫਲੱਡ ਆਏ ਆ, ਉਹ ਮੈਨ ਮੇਡ ਆ, ਉਹ ਕੋਈ ਕੁਦਰਤੀ ਹੜ੍ਹ ਨਹੀਂ ਆ। ਰੌਲਾ ਗੋਲਾ ਪ੍ਰਿੰਟ ਮੀਡੀਆ 'ਚ, ਇਲੈਕਟ੍ਰੋਨਿਕ ਮੀਡੀਆ ਦੇ ਵਿੱਚ ਬੜਾ ਪੈ ਰਿਹਾ ਆ, ਲੇਕਿਨ ਜੇਕਰ ਸਰਸਰੀ ਜਿਹੀ ਆਪਾਂ ਨਜ਼ਰ ਵੀ ਮਾਰੀਏ ਤੇ ਪੰਜਾਬ ਨਾਲੋਂ ਜਿਹੜਾ ਪਾਕਿਸਤਾਨੀ ਪੰਜਾਬ ਦਾ ਹਿੱਸਾ ਆ, ਉਹਦਾ ਬਹੁਤ ਜਾਨੀ ਤੇ ਮਾਲੀ ਨੁਕਸਾਨ ਹੋਇਆ। ਔਰ ਜੇ ਆਪਾਂ ਆਪਣੇ ਪੰਜਾਬ ਦੀ ਗੱਲ ਕਰੀਏ ਤਾਂ ਇੱਥੇ 2000 ਪਿੰਡ ਜਿਹੜੇ ਆ ਇਸ ਫਲੱਡ ਦੇ ਨਾਲ ਪ੍ਰਭਾਵਿਤ ਹੋਏ ਆ। ਔਰ ਇੱਕ ਪੁਆਇੰਟ ਜਿਹੜੀ 75 ਲੱਖ ਹੈਕਟੇਅਰ ਖੇਤੀ ਜ਼ਮੀਨ ਆ, ਉੱਥੇ ਜਿਹੜੀਆਂ ਫਸਲਾਂ ਆ ਉਹ ਸਾਰੀਆਂ ਦੀਆਂ ਸਾਰੀਆਂ 100% ਤਬਾਹ ਹੋ ਕੇ ਰਹਿ ਗਈਆਂ ਆ। ਔਰ 3.87 ਲੱਖ ਤੋਂ ਜ਼ਿਆਦਾ ਲੋਕ ਜਿਹੜੇ ਆ ਇਹਨਾਂ ਹੜ੍ਹਾਂ ਦੇ ਕਾਰਨ ਪ੍ਰਭਾਵਿਤ ਹੋਏ ਆ, ਜਾਂ ਦੂਸਰੇ ਸ਼ਬਦਾਂ ਵਿੱਚ ਇਹ ਕਹਿ ਲਓ ਕਿ ਉਹਨਾਂ ਦਾ ਬਹੁਤ ਨੁਕਸਾਨ ਹੋਇਆ ਹੈ। ਔਰ ਇਹਨਾਂ ਹੜ੍ਹਾਂ ਦੇ ਵਿੱਚ ਮਰਨ ਵਾਲੇ ਲੋਕਾਂ ਦੀ ਗਿਣਤੀ ਅੱਜ ਦੀ ਤਰੀਕ ਵਿੱਚ 46 ਤੱਕ ਪਹੁੰਚ ਗਈ ਆ। ਤੇ ਪੰਜਾਬ ਸਰਕਾਰ ਨੇ ਜਿਹੜਾ ਕਿਸਾਨਾਂ ਦਾ ਨੁਕਸਾਨ ਹੋਇਆ ਆ, ਉਹਦਾ ਅੰਦਾਜ਼ਾ 14,000 ਕਰੋੜ ਰੁਪਈਏ ਜਿਹੜਾ ਉਹ ਲਾਇਆ ਆ, ਜਿਸ ਵਿੱਚ ਕੱਲੇ ਖੇਤੀਬਾੜੀ ਨੂੰ 1.858 ਕਰੋੜ ਰੁਪਏ ਦਾ ਨੁਕਸਾਨ ਜਿਹੜਾ ਉਹ ਹੋਇਆ। ਇਸ ਤੋਂ ਇਲਾਵਾ ਜਲ ਸਰੋਤਾਂ, ਸਿਹਤ, ਬੁਨਿਆਦੀ ਢਾਂਚੇ ਤੇ ਸਿੱਖਿਆ ਖੇਤਰ ਨੂੰ ਵੀ ਬਹੁਤ ਜ਼ਿਆਦਾ ਇਹਨਾਂ ਹੜ੍ਹਾਂ ਨੇ ਨੁਕਸਾਨ ਪਹੁੰਚਾਇਆ ਆ। ਔਰ ਇਹ ਸਾਰੇ ਅੰਕੜੇ ਇਸ ਗੱਲ ਦਾ ਸੰਕੇਤ ਹੈ ਕਿ ਇੰਨਾ ਹੜ੍ਹ ਜਿਹੜਾ ਉਹ ਨੇਚਰਲ ਨਹੀਂ ਹੋ ਸਕਦਾ। ਇਹ ਡੈਮਾਂ ਦਾ, ਜਿਹੜੇ ਡੈਮ ਹੈ ਸਾਡੇ ਪੰਜਾਬ ਦੇ ਵਿੱਚ, ਉਹਨਾਂ ਦੇ ਗਲਤ ਪ੍ਰਬੰਧ ਕਰਕੇ ਜਾਂ ਉਹਨਾਂ ਜਿਹੜੇ ਦੇ ਗਲਤ ਨਿਗਰਾਨੀ ਕਰਕੇ ਜਾਂ ਉਹਦੇ ਵਿੱਚ ਅਵੇਸਪੁਣਾ ਕਰਕੇ ਕੁਦਰਤੀ ਜਿਹੜੇ ਹੜ੍ਹ ਆਉਂਦੇ ਆ, ਉਹਨਾਂ ਨਾਲੋਂ ਇਹਨਾਂ ਨੇ ਜ਼ਿਆਦਾ ਤਬਾਹੀ ਮਚਾਈ ਹੈ। ਔਰ ਜੇਕਰ ਆਪਾਂ ਪਾਕਿਸਤਾਨੀ ਪੰਜਾਬ ਦੀ ਗੱਲ ਕਰੀਏ ਤਾਂ ਉੱਥੇ ਪੰਜਾਬ ਦੇ ਮੁਕਾਬਲੇ ਦੇ ਉੱਤੇ 8400 ਪਿੰਡ ਜਿਹੜੇ ਆ, ਉਹ ਪ੍ਰਭਾਵਿਤ ਹੋਏ ਆ ਔਰ 10.5 ਲੱਖ ਏਕੜ ਜ਼ਮੀਨ ਜਿਹੜੀ ਆ, ਉਹ ਖੇਤੀਬਾੜੀ ਦੇ ਕੰਮ ਆਉਣ ਵਾਲੀ ਜ਼ਮੀਨ ਜਿਹੜੀ ਆ, ਉਹ ਬਿਲਕੁਲ ਤਬਾਹ ਹੋ ਕੇ ਰਹਿ ਗਈ ਹੈ। ਔਰ ਉੱਥੇ ਦੇ ਵਸਨੀਕਾਂ ਦੀ ਜਿਹੜੀ ਗਿਣਤੀ ਆ, 5.1 ਮਿਲੀਅਨ ਵਸਨੀਕ ਸਿੱਧੇ ਤੌਰ ਦੇ ਉੱਤੇ ਇਹਨਾਂ ਹੜ੍ਹਾਂ ਨੇ ਪ੍ਰਭਾਵਿਤ ਕੀਤੇ ਆ ਤੇ ਬਚਾਅ ਦੇ ਕਾਰਨ ਜਿਹੜੇ ਆ, ਉਹ ਉਹਦੇ ਕੰਮ ਜਿਹੜੇ ਆ, ਉਹਨਾਂ ਉੱਪਰ 1.9 ਮਿਲੀਅਨ ਤੋਂ ਵੱਧ ਲੋਕਾਂ ਨੂੰ ਬਚਾਉਣਾ ਪਿਆ ਹੈ, ਜਦੋਂ ਕਿ ਪੰਜਾਬ ਵਿੱਚ ਘੱਟੋ ਘੱਟ 66 ਲੋਕਾਂ ਨੇ ਆਪਣੀਆਂ ਜਾਨਾਂ ਜਿਹੜੀਆਂ ਉਹ ਗਵਾ ਦਿੱਤੀਆਂ। 46 ਲੋਕ ਜਿਹੜੇ ਆ ਚੜ੍ਹਦੇ ਪੰਜਾਬ ਵਿੱਚ ਮੌਤ ਦਾ ਸ਼ਿਕਾਰ ਹੋਏ ਆ ਔਰ 66 ਜਿਹੜੇ ਲੋਕ ਆ, ਉਹ ਲਹਿੰਦੇ ਪੰਜਾਬ ਦੇ ਲੋਕ ਜਿਹੜੇ ਆ ਮੌਤਾਂ ਦਾ ਸ਼ਿਕਾਰ ਹੋਏ ਆ। ਔਰ ਪੂਰੇ ਪਾਕਿਸਤਾਨ ਵਿੱਚ ਜੇਕਰ ਆਪਾਂ ਇਹ ਅੰਦਾਜ਼ਾ ਲਾਈਏ ਔਰ ਉਹਦੀ ਸਹੀ ਗਿਣਤੀ ਦੱਸੀਏ ਤਾਂ 850 ਤੋਂ ਵੱਧ ਲੋਕਾਂ ਦੀ ਜਾਨ ਜਿਹੜੀ ਆ, ਉਹ ਹੜ੍ਹਾਂ ਦੇ ਵਿੱਚ ਗਈ ਆ। ਮੇਰੇ ਕਹਿਣ ਦਾ ਮਤਲਬ ਇਹ ਆ ਕਿ ਪੰਜਾਬ ਦੇ ਮੁਕਾਬਲੇ ਤੇ ਜਾਂ ਇੰਡੀਆ ਦੇ ਮੁਕਾਬਲੇ ਤੇ ਪਾਕਿਸਤਾਨ ਵੱਲ ਦੇ ਪਾਸੇ ਲੋਕਾਂ ਦਾ ਜਾਨੀ ਤੇ ਮਾਲੀ ਨੁਕਸਾਨ ਜਿਹੜਾ ਉਹ ਬਹੁਤ ਹੋਇਆ। ਔਰ ਇਹ ਰਿਪੋਰਟਾਂ ਜਿਹੜੀਆਂ ਆ ਰਹੀਆਂ ਆ, ਉਹ ਇਸ ਗੱਲ ਦੀ ਵੀ ਤਸਦੀਕ ਕਰ ਰਹੀਆਂ ਆ ਕਿ ਇਹ ਕੋਈ ਨੇਚਰਲ ਫਲੱਡ ਨਹੀਂ, ਇਹ ਫਲੱਡ ਜਿਹੜੇ ਆ ਉਹ ਮੈਨ ਮੇਡ ਫਲੱਡ ਆ। ਔਰ ਇਹਨਾਂ ਦੋਹਾਂ ਖੇਤਰਾਂ ਦੀ ਜੇਕਰ ਤੁਲਨਾ ਕਰਨੀ ਹੋਵੇ ਤਾਂ ਭਾਰਤੀ ਪੰਜਾਬ ਵਿੱਚ 14,000 ਕਰੋੜ ਰੁਪਏ ਦਾ ਨੁਕਸਾਨ ਹੋਣ ਦਾ ਅੰਦਾਜ਼ਾ ਜਿਹੜਾ ਉਹ ਸਰਕਾਰੀ ਤੇ ਗੈਰ ਸਰਕਾਰੀ ਤੌਰ ਤੇ ਲਗਾਇਆ ਜਾ ਰਿਹਾ ਆ। ਹਜ਼ਾਰਾਂ ਪਿੰਡਾਂ ਦੀ ਲੱਖਾਂ ਏਕੜ ਜ਼ਮੀਨ ਜਿਹੜੀ ਆ, ਉਹ ਤਬਾਹ ਹੋ ਕੇ ਰਹਿ ਗਈ ਆ। ਔਰ ਇਹਦੇ ਮੁਕਾਬਲੇ ਤੇ ਪਾਕਿਸਤਾਨੀ ਪੰਜਾਬ ਵਿੱਚ ਇਹ ਗਿਣਤੀ ਹੋਰ ਵੀ ਵੱਧ ਹੈ ਪੰਜਾਬ ਨਾਲੋਂ, ਲਹਿੰਦੇ ਚੜ੍ਹਦੇ ਪੰਜਾਬ ਨਾਲੋਂ, ਜਿੱਥੇ 8400 ਪਿੰਡ ਜਿਹੜੇ ਆ ਉਹ ਡੁੱਬ ਗਏ ਔਰ ਲੱਖਾਂ ਲੋਕ ਇਹਨਾਂ ਹੜ੍ਹਾਂ ਵਿੱਚ ਪ੍ਰਭਾਵਿਤ ਹੋਏ ਤੇ 10 ਲੱਖ ਏਕੜ ਤੋਂ ਜ਼ਿਆਦਾ ਜ਼ਮੀਨ ਜਿਹੜੀ ਆ, ਜਿਹੜੀ ਵਾਹੀਯੋਗ ਜ਼ਮੀਨ ਸੀ, ਉਹ ਇਹਨਾਂ ਫਲੱਡਾਂ ਦੇ ਵਿੱਚ, ਇਹਨਾਂ ਹੜ੍ਹਾਂ ਦੇ ਵਿੱਚ ਬਰਬਾਦ ਹੋ ਕੇ ਰਹਿ ਗਈ ਆ। ਤੇ ਕੁੱਲ ਮਿਲਾ ਕੇ ਜੇਕਰ ਇਹਦਾ ਸਾਰਾ ਐਨਾਲਿਸਿਸ ਕਰਨਾ ਹੋਵੇ ਤਾਂ ਇਹ ਗੱਲ ਅਸੀਂ ਸਿੱਟੇ ਤੇ ਪਹੁੰਚ ਸਕਦੇ ਹਾਂ ਕਿ ਇਹ ਫਲੱਡ ਜਿਹੜੇ ਆ, ਉਹ ਕੋਈ ਨੇਚਰਲ ਫਲੱਡ ਨਹੀਂ, ਇਹ ਮੈਨ ਮੇਡ ਫਲੱਡ ਹੈ, ਜਿਹਦੇ ਬਾਰੇ ਕੋਈ ਮੰਨੇ ਜਾਂ ਨਾ ਮੰਨੇ, ਕਿਉਂਕਿ ਅਕਸਰ ਜਦੋਂ ਬੰਦਾ ਕੋਈ ਗਲਤੀ ਕਰਦਾ ਆ ਜਾਂ ਸੰਸਥਾ ਕੋਈ ਗਲਤੀ ਕਰਦੀ ਆ, ਤਾਂ ਉਹ ਆਪਣੇ ਬਚਾਅ ਲਈ ਆਪਣੇ ਵੱਖਰੇ ਹੀ ਅੰਕੜੇ ਪੇਸ਼ ਕਰਦੀ ਹੈ। ਲੇਕਿਨ ਇਹ ਗੱਲ ਚਿੱਟੇ ਦਿਨ ਵਾਂਗ ਸਾਫ਼ ਹੈ ਕਿ ਪੰਜਾਬ ਦੇ ਵਿੱਚ ਜਿੰਨੇ ਵੀ ਫਲੱਡ ਆਏ ਅੱਜ ਤੱਕ ਔਰ ਉਹਨਾਂ ਹੜ੍ਹਾਂ ਦੇ ਨਾਲ ਜਿੰਨਾ ਨੁਕਸਾਨ ਹੋਇਆ, ਉਹ ਕੋਈ ਨੇਚਰਲ ਹੜ੍ਹਾਂ ਦੇ ਆਉਣ ਕਰਕੇ ਇੰਨਾ ਨੁਕਸਾਨ ਨਹੀਂ ਸੀ ਹੋ ਸਕਦਾ। ਇਹ ਕੇਵਲ ਤੇ ਕੇਵਲ ਇੱਕ ਅਟਲ ਸੱਚਾਈ ਆ ਕਿ ਇਹ ਮੈਨ ਮੇਡ ਫਲੱਡ ਹੈ। ਇਹਨਾਂ ਨੂੰ ਕਿਉਂ ਇਹੋ ਜਿਹਾ ਰੂਪ ਦਿੱਤਾ ਗਿਆ, ਕਿਉਂ ਨਹੀਂ ਦਿੱਤਾ ਗਿਆ, ਇਹਦੇ ਪਿੱਛੇ ਕਿਹੜੀਆਂ ਸਾਜ਼ਿਸ਼ਾਂ ਕੰਮ ਕਰਦੀਆਂ ਆ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੂਗਾ। ਲੇਕਿਨ ਹਾਲ ਦੀ ਘੜੀ ਵਿੱਚ ਇਹ ਕਹਿਣਾ ਕਾਫੀ ਹੈ ਕਿ ਪੰਜਾਬ ਦੇ ਵਿੱਚ ਜਿੰਨੇ ਵੀ ਹੜ੍ਹ ਆਏ ਆ, ਉਹ ਨੇਚਰਲ ਹੜ੍ਹ ਨਹੀਂ ਆ, ਉਹ ਮੈਨ ਮੇਡ ਜਿਹੜੇ ਹੜ੍ਹ ਆ। ਹੁਣ ਇਹਨਾਂ ਦੇ ਹੋਏ ਨੁਕਸਾਨ ਦੀ ਪੂਰਤੀ ਦੇ ਲਈ ਸਾਡੇ ਪੰਜਾਬ ਦੀ ਸਰਕਾਰ ਨੇ 20,000 ਰੁਪਏ ਪ੍ਰਤੀ ਏਕੜ ਜਿਹੜਾ ਉਦੋਂ ਕੰਪਨਸੇਸ਼ਨ ਦੇਣ ਦਾ ਫੈਸਲਾ ਕੀਤਾ ਆ। ਇਹ 20,000 ਰੁਪਈਆ ਪਰ ਏਕੜ ਕਾਫੀ ਆ? ਮੈਂ ਨਹੀਂ ਸਮਝਦਾ ਇੰਨਾ ਪੈਸਾ ਕਾਫੀ ਆ। ਇਹ ਮੁਆਵਜ਼ੇ ਦੀ ਰਕਮ ਜਿਹੜੀ ਆ, ਹੋਰ ਵਧਾ ਕੇ ਦਿੱਤੀ ਜਾਣੀ ਚਾਹੀਦੀ ਆ। ਔਰ ਇਹਦੇ ਵਿੱਚ ਜੋ ਫੈਸਲਾ ਕੀਤਾ ਗਿਆ ਆ, ਜੇਕਰ ਪਿਛਲੇ 2023 ਵਿੱਚ ਆਏ ਹੋਏ ਹੜ੍ਹਾਂ ਬਾਰੇ ਗੱਲ ਕਰੀਏ ਤਾਂ ਉੱਥੇ ਜਿੰਨੇ ਵੀ ਵਾਅਦੇ ਕੀਤੇ ਗਏ ਸਨ, ਉਹਨਾਂ ਵਿੱਚੋਂ ਬਹੁਤ ਸਾਰੇ ਵਾਅਦੇ ਜਿਹੜੇ ਆ ਅਜੇ ਵੀ ਜਿਉਂ ਦੇ ਤਿਉਂ ਕਾਇਮ ਹੈ। ਸੋ ਜੇਕਰ ਸਰਕਾਰ ਇਮਾਨਦਾਰੀ ਦੇ ਨਾਲ ਹੁਣ ਜਿਹੜੇ ਐਲਾਨ ਕੀਤੇ ਗਏ, ਪ੍ਰੋਮਿਸ ਆ ਕਿ ਪੰਜਾਬ ਦੇ ਲੋਕਾਂ ਨਾਲ ਕੀਤੇ ਗਏ ਵਾਅਦੇ ਆ, ਉਹਨਾਂ ਨੂੰ ਨਿਭਾਉਣ ਦਾ ਯਤਨ ਕਰੇਗੀ ਤਾਂ ਬਹੁਤ ਚੰਗੀ ਗੱਲ ਹੋਵੇਗੀ। ਔਰ ਜਿਹੜਾ ਕਿਸਾਨਾਂ ਨੂੰ ਇਹਨਾਂ ਨੇ 20,000 ਰੁਪਏ ਪ੍ਰਤੀ ਏਕੜ ਦਾ ਐਲਾਨ ਕੀਤਾ ਆ ਤੇ ਉਹਨਾਂ ਦੇ ਖੇਤ ਹੜ੍ਹਾਂ ਦੇ ਪਾਣੀ ਵਿੱਚ ਡੁੱਬ ਗਏ ਆ, ਉਹਨਾਂ ਨੂੰ ਨੁਕਸਾਨ ਵੀ ਬਹੁਤ ਜ਼ਿਆਦਾ ਪਹੁੰਚਿਆ ਆ। ਔਰ ਇਸ ਸਿਚੁਏਸ਼ਨ ਦੇ ਵਿੱਚ ਇੱਕ 20,000 ਰੁਪਈਆ ਕੰਪਨਸੇਸ਼ਨ ਦੇਣਾ ਕੋਈ ਬਹੁਤ ਸਹੀ ਰਕਮ ਨਹੀਂ, ਇਸ ਤੋਂ ਇਹ ਰਕਮ ਜਿਹੜੀ ਆ ਉਹ ਵਧਾਈ ਜਾਣੀ ਚਾਹੀਦੀ ਆ। ਔਰ ਪੰਜਾਬ ਰਾਜ ਨੂੰ ਤਬਾਹ ਕਰਨ ਵਾਲੇ ਹੜ੍ਹਾਂ ਵਿੱਚ ਪੰਜਾਬ ਦੀ 4.30 ਲੱਖ ਏਕੜ ਜ਼ਮੀਨ ਤੇ ਖੜ੍ਹੀਆਂ ਫਸਲਾਂ ਜਿਹੜੀਆਂ ਉਹ ਸਾਰੀਆਂ ਦੀਆਂ ਸਾਰੀਆਂ ਤਬਾਹ ਹੋ ਕੇ ਰਹਿ ਗਈਆਂ। ਔਰ ਉਹਨਾਂ ਵਿੱਚੋਂ ਕਿਸੇ ਵੀ ਫਸਲ ਦੇ ਵਿੱਚੋਂ ਬਚ ਜਾਣ ਦਾ ਕੋਈ ਜਿਹੜਾ ਖਦਸ਼ਾ ਨਹੀਂ ਹੈ ਇਸ ਵੇਲੇ। ਇਹ ਇੱਕ ਅਟਲ ਸੱਚਾਈ ਆ ਕਿ ਲਗਭਗ 4.5 ਲੱਖ ਏਕੜ ਜ਼ਮੀਨ ਦੇ ਉੱਪਰ ਖੜ੍ਹੀਆਂ ਫਸਲਾਂ ਬਿਲਕੁਲ ਤਬਾਹ ਹੋ ਗਈਆਂ। ਔਰ ਇਹਦੇ ਮੁਆਵਜ਼ੇ ਵਜੋਂ ਜੇਕਰ ਇਹ ਨੇਚਰ ਜਿਹੜੀ ਫਲੱਡ ਹੈ, ਉਹਦੇ ਮੁਆਵਜ਼ੇ ਵਜੋਂ ਸਿਰਫ ਜੋ ਸਰਕਾਰੀ ਤੌਰ ਦੇ ਉੱਤੇ ਪਹਿਲਾਂ ਕੰਪਨਸੇਟ ਕੀਤਾ ਜਾਂਦਾ ਸੀ, ਉਹ 6800 ਰੁਪਏ ਪ੍ਰਤੀ ਏਕੜ ਦੇਣ ਦੀ ਉਹਦੀ ਪਰਮਿਸ਼ਨ ਸੀ ਗੌਰਮੈਂਟਸ ਨੂੰ। ਲੇਕਿਨ ਵੱਖ-ਵੱਖ ਰਾਜਾਂ ਨੇ ਇੱਕ ਦਹਾਕੇ ਤੋਂ ਇਹ ਰਕਮ ਜਿਹੜੀ ਆ ਉਹ 8200 ਰੁਪਈਆ ਪਰ ਏਕੜ ਦੇ ਕਰ ਦਿੱਤੀ ਆ। ਦੂਸਰੇ ਰਾਜਾਂ ਨੇ ਵੀ ਕੀਤੀ ਆ। ਪੰਜਾਬ ਨੇ ਤਾਂ ਦੂਸਰੇ ਰਾਜਾਂ ਨਾਲੋਂ ਵੀ ਵੱਧ ਕੇ ਇਹ ਜਿਹੜਾ ਕੰਪਨਸੇਟ ਆ, ਉਹ ਉਹਦੀ ਰਕਮ ਪ੍ਰਤੀ ਏਕੜ 13,200 ਰੁਪਈਏ ਤੇ ਕੀਤੀ ਆ। ਔਰ ਸਰਕਾਰ ਨੂੰ ਚਾਹੀਦਾ ਆ ਕਿ ਉਹ ਕੇਂਦਰ ਸਰਕਾਰ ਕੋਲੋਂ ਹੋਰ ਜ਼ਿਆਦਾ ਰਿਲੀਫ ਲੈ ਕੇ ਇਹ ਜਿੰਨੀ ਵੀ ਮੁਆਵਜ਼ਾ ਦੇਣ ਦੀ ਗੱਲ ਕੀਤੀ ਆ, ਪਹਿਲੀ ਗੱਲ ਤਾਂ ਇਹਨਾਂ ਦਾ ਭੁਗਤਾਨ ਜਿਹੜਾ ਸਮੇਂ ਸਿਰ ਕਰ ਦਿੱਤਾ ਜਾਵੇ, ਤਾਂ ਕਿ ਜਿਹੜੇ ਪੀੜਤ ਕਿਸਾਨ ਆ ਜਾਂ ਪੀੜਤ ਲੋਕ ਹੈ, ਉਹ ਇਹਦਾ ਥੋੜ੍ਹਾ ਬਹੁਤ ਲਾਭ ਜਿਹੜਾ ਉਹ ਉਠਾ ਸਕਣ, ਆਪਣੀ ਜ਼ਿੰਦਗੀ ਦੀ ਪਟੜੀ ਜਿਹੜੀ ਆ ਉਹਨੂੰ ਲੀਹਾਂ ਤੇ ਤੋਰਨ ਦੇ ਲਈ ਇਹ ਜਿਹੜੀ ਰਕਮ ਹੈ ਉਹਨਾਂ ਨੂੰ ਉਸੇ ਹਾਲਤ ਵਿੱਚ ਸਹਾਇਤਾ ਦੇ ਸਕਦੀ ਆ, ਜੇਕਰ ਇਹ ਰਕਮ ਦੀ ਸਾਰੀ ਅਦਾਇਗੀ ਟਾਈਮ ਸਿਰ ਕਰ ਦਿੱਤੀ ਜਾਵੇ ਔਰ ਉਹਨਾਂ ਨੂੰ ਪੀੜਤ ਪਰਿਵਾਰਾਂ ਤੱਕ ਪਹੁੰਚਾਉਣ ਦਾ ਜਿਹੜਾ ਉਹ ਯਤਨ ਆ ਉਹ ਕੀਤਾ ਜਾਵੇ। ਹੁਣ ਮੁੱਖ ਮੰਤਰੀ ਸਾਹਿਬ ਨੇ ਐਲਾਨ ਕਰ ਦਿੱਤਾ। ਅੱਜ ਇੱਥੇ ਕੈਲੀਫੋਰਨੀਆ ਦੇ ਵਿੱਚ 8 ਸਤੰਬਰ ਹੈ ਔਰ ਕੱਲ੍ਹ ਨੂੰ 9 ਸਤੰਬਰ ਹੈ, ਜਦੋਂ ਭਾਰਤ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਨੇ ਪੰਜਾਬ ਦੇ ਹੜ੍ਹ ਪੀੜਤ ਇਲਾਕਿਆਂ ਦਾ ਦੌਰਾ ਕਰਨਾ। ਜਿਹੜੀ ਖਬਰ ਆ ਰਹੀ ਆ ਕਿ ਉਹਨਾਂ ਨੇ ਹਵਾਈ ਸਰਵੇਖਣ ਕਰਨਾ ਆ, ਉਹਦੇ ਵਿੱਚ ਉਹ ਕਿਸ ਤਰ੍ਹਾਂ ਦਾ ਪ੍ਰਭਾਵ ਲੈ ਕੇ ਵਾਪਸ ਜਾਂਦੇ ਆ, ਕਿਸ ਤਰ੍ਹਾਂ ਦਾ ਨਹੀਂ ਲੈ ਕੇ ਜਾਂਦੇ। ਲੇਕਿਨ ਜੇਕਰ ਜ਼ਮੀਨੀ ਤੌਰ ਦੇ ਉੱਤੇ ਆ ਕੇ ਉਹਦਾ ਸਰਵੇਖਣ ਕਰਨਾ ਹੋਵੇ ਤਾਂ ਉਹ ਬਹੁਤ ਚੰਗੀ ਗੱਲ ਹੁੰਦੀ ਆ ਕਿ ਲੋਕਾਂ ਦੇ ਨਾਲ ਸਿੱਧਾ ਸੰਬੰਧ ਵੀ ਪੈਦਾ ਹੋ ਜਾਂਦਾ ਆ, ਲੋਕਾਂ ਦੀਆਂ ਦੁੱਖ ਤਕਲੀਫਾਂ ਨੂੰ ਜਾਣਨ ਦਾ ਮੌਕਾ ਵੀ ਮਿਲਦਾ ਆ। ਲੇਕਿਨ ਪਤਾ ਨਹੀਂ ਕਿਉਂ ਔਰ ਕਿਸ ਲਈ ਉਹਨਾਂ ਨੇ ਹਵਾਈ ਸਫ਼ਰ ਦਾ ਰਾਹੀਂ ਸਰਵੇਖਣ ਕਰਨ ਦਾ ਫੈਸਲਾ ਕੀਤਾ। ਖੈਰ, ਇਹ ਪ੍ਰਧਾਨ ਮੰਤਰੀ ਸਾਹਿਬ ਦਾ ਆਪਣਾ ਰਾਈਟਸ ਹੈ, ਉਹ ਕਿਸ ਤਰ੍ਹਾਂ ਲੋਕਾਂ ਦੀਆਂ ਦੁੱਖ ਤਕਲੀਫਾਂ ਨੂੰ ਜਾਣਨਾ ਚਾਹੁੰਦੇ ਆ। ਲੇਕਿਨ ਸੈਂਟਰਲ ਗੌਰਮੈਂਟ ਵੱਲੋਂ ਭਾਵੇਂ ਅੱਜ ਤੱਕ ਕੋਈ ਰਿਲੀਫ ਜਿਹੜੀ ਆ ਪੰਜਾਬ ਦੇ ਲੋਕਾਂ ਲਈ ਉਹ ਅਨਾਉਂਸ ਨਹੀਂ ਕੀਤੀ ਗਈ, ਲੇਕਿਨ ਅਸੀਂ ਪੂਰਾ ਵਿਸ਼ਵਾਸ ਰੱਖਦੇ ਹਾਂ ਕਿ ਪ੍ਰਧਾਨ ਮੰਤਰੀ ਪੰਜਾਬ ਦਾ ਦੌਰਾ ਕਰਨ ਪਿੱਛੋਂ ਕੋਈ ਬਹੁਤ ਵੱਡੀ ਰਾਹਤ ਜਿਹੜੀ ਆ ਉਹ ਪੰਜਾਬ ਦੇ ਹੜ੍ਹ ਪੀੜਤਾਂ ਲਈ ਅਨਾਉਂਸ ਕਰਨਗੇ, ਤਾਂ ਕਿ ਜਿਹੜੇ ਪੀੜਤ ਪਰਿਵਾਰ ਹੈ ਉਹਨਾਂ ਲੋਕਾਂ ਨੂੰ ਨਵੀਂ ਜਿਹੜੀ ਰਾਹਤ ਮਿਲਣ ਦੇ ਕਾਰਨ ਉਹ ਆਪੋ ਆਪਣੀਆਂ ਜ਼ਿੰਦਗੀਆਂ ਨੂੰ ਫਿਰ ਪਟੜੀ ਤੇ ਲਿਆ ਸਕਣ। ਭਾਵੇਂ ਇਹੋ ਜਿਹੇ ਜਿਹੜੇ ਕੰਪਨਸੇਸ਼ਨ ਅਮਾਉਂਟ ਹੁੰਦੇ ਆ ਉਹ ਕਾਫੀ ਨਹੀਂ ਹੁੰਦੇ, ਲੇਕਿਨ ਕੁਝ ਨਾ ਕੁਝ ਅਮਾਉਂਟ ਚੰਗਾ ਮਿਲਣ ਦੇ ਨਾਲ ਜਿਹੜੇ ਪੀੜਤ ਪਰਿਵਾਰ ਹੁੰਦੇ ਆ ਉਹਨਾਂ ਨੂੰ ਉਹਦੀ ਸਹਾਇਤਾ ਜਿਹੜੀ ਆ ਉਹ ਮਿਲ ਜਾਂਦੀ ਆ। ਔਰ ਇੱਕ ਜਿਹੜਾ 250 ਕਰੋੜ ਰੁਪਈਆ ਪੰਜਾਬ ਦੇ ਜਿਹੜੇ ਇਰੀਗੇਸ਼ਨ ਮਿਨਿਸਟਰ ਹੈ ਸ਼੍ਰੀ ਬਰਿੰਦਰ ਗੋਇਲ ਜੀ, ਉਹਨਾਂ ਨੇ ਪੰਜਾਬ ਅਸੈਂਬਲੀ ਦੇ ਵਿੱਚ ਇੱਕ ਐਲਾਨ ਕੀਤਾ ਸੀ ਕਿ ਹੜ੍ਹ ਪੀੜਤਾਂ ਦਾ ਹੜ੍ਹਾਂ ਦਾ ਮੁਕਾਬਲਾ ਕਰਨ ਲਈ ਪੰਜਾਬ ਸਰਕਾਰ ਨੇ ਪੂਰੇ ਜਿਹੜੇ ਪ੍ਰਬੰਧ ਹੈ ਉਹ ਆਪਣੇ ਵੱਲੋਂ ਕਰ ਲਏ। ਔਰ ਉਸ ਕੰਮ ਲਈ ਉਹਨਾਂ ਨੇ ਇਹ ਵੀ ਦੱਸਿਆ ਸੀ ਕਿ 250 ਕਰੋੜ ਰੁਪਈਆ ਇਸ ਕੰਮ ਲਈ ਲਾ ਦਿੱਤਾ ਗਿਆ ਆ, ਜਿਨ੍ਹਾਂ ਵਿੱਚ ਨਹਿਰਾਂ ਦੀ ਸਫਾਈ, ਹੋਰ ਦਰਿਆਵਾਂ ਦੀ ਸਫਾਈ ਜਾਂ ਡਰੇਨਾਂ ਦੀ ਸਫਾਈ ਆਦਿ ਦੇ ਕੰਮ ਜਿਹੜੇ ਆ ਉਹ ਸ਼ਾਮਲ ਹੈ। ਅਨਫਾਰਚੂਨੇਟਲੀ ਜਿਹੜੇ ਕੰਮ ਕੀਤੇ ਜਾਣ ਦੀ ਗੱਲ ਪੰਜਾਬ ਵਿਧਾਨ ਸਭਾ ਵਿੱਚ ਕੀਤੀ ਸੀ, ਉਹਨਾਂ ਕੰਮਾਂ ਵਿੱਚੋਂ ਕੋਈ ਵੀ ਕੰਮ ਨੇਪਰੇ ਨਹੀਂ ਚੜ੍ਹਿਆ, ਜਿਸ ਕਾਰਨ ਹੜ੍ਹਾਂ ਦੇ ਨਾਲ ਜ਼ਿਆਦਾ ਨੁਕਸਾਨ ਝੱਲਣਾ ਪਿਆ ਪੰਜਾਬ ਦੇ ਲੋਕਾਂ ਨੂੰ। ਹੁਣ ਪੁੱਛਣਾ ਇਹ ਬਣਦਾ ਆ ਵੀ ਜੇਕਰ ਕੰਮ ਵੀ ਕੋਈ ਨਹੀਂ ਹੋਇਆ ਤਾਂ ਇਹ 250 ਕਰੋੜ ਰੁਪਏ ਦੀ ਰਕਮ ਗਈ ਤਾਂ ਕਿੱਥੇ ਗਈ? ਇਸ ਗੱਲ ਦੀ ਜਿਹੜੀ ਜਾਂਚ ਹੈ ਬੜੀ ਉੱਚ ਪੱਧਰੀ ਜਾਂਚ ਹੋਣੀ ਚਾਹੀਦੀ ਆ ਔਰ ਲੋਕਾਂ ਨੂੰ ਇਹ ਦੱਸਿਆ ਜਾਣਾ ਚਾਹੀਦਾ ਆ ਕਿ ਉਸ 250 ਕਰੋੜ ਰੁਪਏ ਦਾ ਖਰਚਾ ਜਿਹੜਾ ਪੰਜਾਬ ਸਰਕਾਰ ਵੱਲੋਂ ਹੜ੍ਹਾਂ ਦੀ ਰੋਕਥਾਮ ਲਈ ਲਗਾਏ ਜਾਣ ਲਈ ਕਿਹਾ ਗਿਆ ਆ, ਉਹਦੇ ਨਾਲ ਕੀ ਕੀ ਕੰਮ ਹੋਏ ਜਾਂ ਕਿੱਥੇ ਕੰਮ ਹੋਏ, ਕਿਹੜੇ ਨਾਲਿਆਂ ਦੀ, ਕਿਹੜੀਆਂ ਡਰੇਨਾਂ ਦੀ, ਕਿਹੜੀਆਂ ਨਦੀਆਂ ਦੀ ਸਫਾਈ ਉਹਦੇ ਨਾਲ ਕੀਤੀ ਗਈ ਆ। ਪੰਜਾਬ ਦੇ ਲੋਕ ਇਹ ਸਾਰਾ ਜਿਹੜਾ ਗੱਲਬਾਤ ਆ ਉਹਦੇ ਬਾਰੇ ਜ਼ਰੂਰ ਜਾਣਨਾ ਚਾਹੁੰਦੇ ਆ ਕਿ 250 ਕਰੋੜ ਰੁਪਏ ਦੀ ਰਕਮ ਜਿਹੜੀ ਆ ਉਹ ਕਿੱਥੇ ਗਈ। ਆਪਾਂ ਹੁਣ ਜਿਹੜਾ ਅਖੀਰਲਾ ਸਬਜੈਕਟ ਹੈ ਉਸ ਗੱਲ ਤੇ ਆਉਂਦੇ ਆ, ਸੌਰੀ, ਕਿ ਪੰਜਾਬ ਦੇ ਵਿੱਚ ਪਿਛਲੀ ਵਿਧਾਨ ਸਭਾ ਦੇ ਸੈਸ਼ਨ ਦੌਰਾਨ ਇੱਕ ਬਿੱਲ ਪੇਸ਼ ਨਹੀਂ ਹੋਇਆ ਸੀ, ਲੇਕਿਨ ਉਹਦੇ ਉੱਤੇ ਚਰਚਾ ਕੀਤੀ ਗਈ ਸੀ ਕਿ ਪੰਜਾਬ ਦੇ ਵਿੱਚ ਬੇਅਦਬੀ ਰੋਕਥਾਮ ਦੇ ਲਈ ਕੀ ਸਜ਼ਾ ਦਿੱਤੀ ਜਾਵੇ ਕਿ ਕੋਈ ਜਿਹੜਾ ਆਮ ਆਦਮੀ ਉੱਠ ਕੇ ਕਿਸੇ ਧਾਰਮਿਕ ਗ੍ਰੰਥਾਂ ਦੀ ਕਿਸੇ ਵੀ ਤਰ੍ਹਾਂ ਦੇ ਨਾਲ ਬੇਅਦਬੀ ਨਾ ਕਰ ਸਕੇ, ਅਗਰ ਕੋਈ ਅਜਿਹਾ ਕਰਦਾ ਆ ਤਾਂ ਉਹਨੂੰ ਕਿੰਨੀ ਸਜ਼ਾ ਤੇ ਕਿਸ ਤਰ੍ਹਾਂ ਦੀ ਸਜ਼ਾ ਉਹਨੂੰ ਮਿਲ ਸਕੇ। ਇਹ ਸਾਰੀਆਂ ਗੱਲਾਂ ਤੇ ਵਿਚਾਰ ਕਰਨ ਦੇ ਲਈ ਪੰਜਾਬ ਦੇ ਅਸੈਂਬਲੀ ਦੇ ਸਪੀਕਰ ਸਰਦਾਰ ਕੁਲਤਾਰ ਸਿੰਘ ਸੰਧਵਾਂ ਨੇ ਇੱਕ ਕਮੇਟੀ ਬਣਾਈ ਆ, ਜਿਹੜੀ ਇਸ ਮਸਲੇ ਦੇ ਉੱਤੇ ਵਿਚਾਰ ਕਰਕੇ ਆਪਣੀ ਰਿਪੋਰਟ ਜਿਹੜੀ ਆ ਉਹ ਪੇਸ਼ ਕਰੇਗੀ। ਲੇਕਿਨ ਬਹੁਤ ਜਿਹੜੇ ਆਲੋਚਕ ਆ, ਉਹਨਾਂ ਦਾ ਮੰਨਣਾ ਇਹ ਆ ਵੀ ਪਿਛਲੇ 3.5, 3.75 ਸਾਲ ਬੀਤ ਗਏ ਔਰ ਇੰਨੇ ਲੰਮੇ ਸਮੇਂ ਦੇ ਦੌਰਾਨ ਇਸ ਬਿੱਲ ਬਾਰੇ ਜਾਂ ਇਸ ਕਾਨੂੰਨ ਬਾਰੇ ਕੋਈ ਚਰਚਾ ਤੱਕ ਨਹੀਂ ਕੀਤੀ ਗਈ। ਅਖੀਰ ਜਦੋਂ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਨੇੜੇ ਆ ਗਈਆਂ, ਉਸ ਟਾਈਮ ਤੇ ਇਸ ਬਿੱਲ ਸੰਬੰਧੀ ਚਰਚਾ ਕਰਨ ਦਾ ਕੀ ਮਨੋਰਥ ਹੈ ਜਾਂ ਇਸ ਬਿੱਲ ਨੂੰ ਕਾਨੂੰਨ ਦਾ ਰੂਪ ਧਾਰਨ ਕਰਨ ਦੇ ਪਿੱਛੇ ਕੀ ਕੀ ਸਰਕਾਰ ਦੀ ਮਨਸ਼ਾ ਆ? ਵਰਨਾ 3 ਸਾਲ, 3.5 ਸਾਲ ਦਾ ਸਮਾਂ ਬੀਤ ਗਿਆ ਆ, ਸਰਕਾਰ ਨੂੰ ਇੰਨੇ ਲੰਬੇ ਸਮੇਂ ਦੌਰਾਨ ਵੀ ਇਸ ਗੱਲ ਦੀ ਚਿੱਤ ਚੇਤਾ ਕਿਉਂ ਨਹੀਂ ਆਇਆ? ਹੁਣ ਪਹਿਲਾਂ ਇਹ ਸਰਕਾਰ ਜਦੋਂ ਬਣੀ ਸੀ, ਉਸ ਤੋਂ ਪਹਿਲਾਂ, ਸਰਕਾਰ ਬਣਨ ਤੋਂ ਪਹਿਲਾਂ ਮੈਂ ਆਮ ਆਦਮੀ ਪਾਰਟੀ ਦੇ ਸੁਪਰੀਮੋ ਤੇ ਹੋਰ ਦੂਸਰੇ ਲੀਡਰਾਂ ਨੇ ਇਹ ਗੱਲ ਬੜੇ ਜ਼ੋਰ ਦੇ ਨਾਲ ਕਹੀ ਸੀ ਕਿ ਜੇਕਰ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੇਗੀ ਤਾਂ 24 ਘੰਟੇ ਦੇ ਵਿੱਚ ਵਿੱਚ ਜਿਹੜੇ ਬੇਅਦਬੀ ਕਾਂਡ ਦੇ ਦੋਸ਼ੀ ਆ, ਉਹਨਾਂ ਨੂੰ ਸਜ਼ਾ ਦਵਾਈ ਜਾਵੇਗੀ। ਉਹ 24 ਘੰਟੇ ਤਾਂ ਕੀ, ਮੇਰੇ ਖਿਆਲ ਜੇ 3.5 ਸਾਲ ਦਾ ਸਮਾਂ ਗਿਣ ਲਓ ਤੇ 12-12 ਮਹੀਨੇ, 24 ਤੇ 6, 30 ਤੋਂ ਜ਼ਿਆਦਾ ਮਹੀਨੇ ਤੇ ਬੀਤ ਗਏ ਆ। ਉਹ 24 ਘੰਟੇ ਦੀ ਗੱਲ ਕਰਦਿਆਂ ਕਰਦਿਆਂ ਪੰਜਾਬ ਸਰਕਾਰ ਨੇ 30 ਮਹੀਨੇ ਦਾ ਸਮਾਂ ਜਿਹੜਾ ਇਸ ਕੰਮ ਲਈ ਬਰਬਾਦ ਕਰਕੇ ਰੱਖ ਦਿੱਤਾ ਆ। ਔਰ ਜਿਹਦੇ ਬਾਰੇ ਹੁਣ ਜਾ ਕੇ ਜਦੋਂ ਇਲੈਕਸ਼ਨਾਂ ਦਾ ਟਾਈਮ ਆਉਣਾ ਬਿਲਕੁਲ ਨੇੜੇ ਲੱਗ ਰਿਹਾ ਆ, ਉਦੋਂ ਇਸ ਕੰਮ ਨੂੰ ਕਰਨ ਦੇ ਲਈ ਸਰਕਾਰ ਨੂੰ ਥੋੜ੍ਹੀ ਬਹੁਤ ਜਿਹੜੀ ਆ ਉਹ ਹੋਸ਼ ਜ਼ਰੂਰ ਆਈ ਆ। ਬਾਜਾਗਾਨਾ ਜਿਹੜਾ ਪੁਲਿਸ ਸਟੇਸ਼ਨ ਸੀਗਾ, ਉਹਦੀ ਘਟਨਾ ਦੇ ਵੱਡੇ ਮਾਮਲਿਆਂ ਤੇ ਜਿਹੜੀ ਕਾਰਵਾਈ ਅਜੇ ਤੱਕ ਨਹੀਂ ਕੀਤੀ, ਕਿਉਂਕਿ ਉੱਥੇ ਰਾਮ ਰਹੀਮ ਸਮੇਤ 11 ਦੋਸ਼ੀ ਅਜੇ ਵੀ ਆਜ਼ਾਦੀ ਦੇ ਨਾਲ ਘੁੰਮ ਰਹੇ ਆ। ਤੇ ਵਾਅਦਿਆਂ ਅਤੇ ਪ੍ਰਦਰਸ਼ਨ ਵਿਚਕਾਰ ਜਿਹੜੇ ਆ ਇਹ ਵਾਅਦੇ ਵੀ ਕੀਤੇ ਜਾਂਦੇ ਆ, ਉਹਨੂੰ ਡੈਮੋਨਸਟ੍ਰੇਟ ਨਹੀਂ ਕੀਤਾ ਜਾਂਦਾ। ਉਹਦੇ ਵਿੱਚ ਇੱਕ ਬੜੀ ਖਾਈ ਆ, ਉਹਨੂੰ ਪੂਰਾ ਕੀਤਾ ਜਾਣਾ ਚਾਹੀਦਾ ਸੀ, ਲੇਕਿਨ ਸਰਕਾਰ ਨੇ ਅਜੇ ਤੱਕ ਬਾਜਾਖਾਨਾ ਪੁਲਿਸ ਸਟੇਸ਼ਨ ਦੇ ਵਿੱਚ ਜੋ ਕੁਝ ਘਟਨਾ ਹੋਈ, ਉਹਦੇ ਦੋਸ਼ੀਆਂ ਨੂੰ ਵੀ ਕੋਈ ਸਜ਼ਾ ਜਿਹੜੀ ਆ ਉਹ ਨਹੀਂ ਦਿੱਤੀ ਗਈ। ਵੈਸੇ ਵੀ ਜਿਹੜਾ ਬਿੱਲ ਪਾਸ ਕਰਨ ਦੀ ਅੱਜ ਗੱਲ ਕੀਤੀ ਜਾ ਰਹੀ ਆ, ਇਹੋ ਜਿਹਾ ਬਿੱਲ ਤਾਂ 2016 ਦੇ ਵਿੱਚ ਉਸ ਸਮੇਂ ਦੀ ਸਰਕਾਰ ਵੱਲੋਂ ਵੀ ਇੱਕ ਬੇਅਦਬੀ ਬਿੱਲ ਪਾਸ ਕੀਤਾ ਗਿਆ ਸੀ ਤੇ ਉਹਦੀ ਅਮੈਂਡਮੈਂਟ ਜਿਹੜੀ ਆ ਉਹ ਅੱਗੇ ਜਾ ਕੇ 2018 ਦੇ ਵਿੱਚ ਕੀਤੀ ਗਈ ਸੀ, ਲੇਕਿਨ ਪ੍ਰੈਜ਼ੀਡੈਂਟ ਆਫ ਇੰਡੀਆ ਨੇ ਕੁਝ ਕਾਰਨਾਂ ਕਰਕੇ ਇਸ ਬਿੱਲ ਨੂੰ ਰੱਦ ਕਰ ਦਿੱਤਾ। ਔਰ ਇਹ ਜਿਹੜਾ ਬਿੱਲ ਆ, ਲਗਭਗ ਉਹੋ ਜਿਹਾ ਬਿੱਲ ਹੁਣ ਜਿਹੜਾ ਪੇਸ਼ ਕੀਤਾ ਜਾ ਰਿਹਾ ਆ, ਇਹਦੀਆਂ ਮੱਦਾਂ ਭਾਵੇਂ ਦੂਜੇ ਬਿੱਲਾਂ ਨਾਲੋਂ ਥੋੜ੍ਹੀਆਂ ਜਿਹੀਆਂ ਵੱਖਰੀਆਂ ਹੋਣਗੀਆਂ, ਲੇਕਿਨ ਇਸ ਬਿੱਲ ਦੇ ਬਣਨ ਜਾਂ ਇਹਦੇ ਬਣਨ ਤੋਂ ਬਾਅਦ ਕੀ ਰੂਪ ਅਖਤਿਆਰ ਕਰ ਸਕਦਾ ਆ, ਉਹਦੇ ਬਾਰੇ ਅਜੇ ਕਹਿਣਾ ਮੁਸ਼ਕਲ ਹੈ। ਲੇਕਿਨ ਹਾਲ ਦੀ ਘੜੀ ਇਸ ਬਿੱਲ ਦੇ ਉੱਪਰ ਇਸ ਗੱਲ ਦੀ ਸ਼ੰਕਾ ਲੋਕਾਂ ਵੱਲੋਂ ਪੈਦਾ ਕੀਤੀ ਜਾ ਰਹੀ ਆ ਕਿ ਇਹ ਬਿੱਲ ਕੇਵਲ ਤੇ ਕੇਵਲ ਆਪਣੇ ਪੋਲੀਟੀਕਲ ਨਿਸ਼ਾਨੇ ਦੀ ਪੂਰਤੀ ਦੇ ਲਈ ਬਣਾਇਆ ਜਾ ਰਿਹਾ ਆ ਜਾਂ ਇਹਨੂੰ ਪਾਸ ਕਰਨ ਦੇ ਨੇੜੇ ਲਿਆਂਦਾ ਜਾ ਰਿਹਾ ਆ, ਵਰਨਾ ਇਹਦੇ ਪਿੱਛੇ ਕਿਸੇ ਕਿਸਮ ਦੀ ਆਪਣੀ ਜਵਾਬਦਾਰੀ ਨੂੰ ਪੂਰਾ ਕਰਨ ਦੇ ਲਈ ਇਹੋ ਜਿਹਾ ਬਿੱਲ ਜਾਂ ਇਹੋ ਜਿਹਾ ਐਕਟ ਜਿਹੜਾ ਪੰਜਾਬ ਵਿਧਾਨ ਸਭਾ ਦੇ ਵਿੱਚ ਲਿਆਉਣ ਦਾ ਮਤਲਬ ਕੋਈ ਨਹੀਂ ਰਹਿ ਜਾਂਦਾ, ਜਦ ਕਿ 3.75 ਸਾਲ ਦਾ ਸਮਾਂ ਇਸ ਸਰਕਾਰ ਦੇ ਰਾਜ ਭਾਗ ਨੂੰ ਬੀਤ ਚੁੱਕਾ ਆ। ਲੇਕਿਨ ਸਰਕਾਰਾਂ ਅਕਸਰ ਹਰ ਇੱਕ ਕੰਮ ਦੇ ਵਿੱਚ ਆਪਣਾ ਪੋਲੀਟੀਕਲ ਮੋਟਿਵ ਜ਼ਰੂਰ ਦੇਖਦੀਆਂ ਆ ਕਿ ਇਹ ਕੰਮ ਕਰਨ ਦੇ ਨਾਲ ਸਰਕਾਰ ਨੂੰ ਜਾਂ ਸਰਕਾਰ ਤੇ ਕਾਬਜ਼ ਰਾਜਨੀਤਿਕ ਪਾਰਟੀ ਨੂੰ ਕੀ ਕੀ ਫਾਇਦਾ ਹੋਏਗਾ, ਕੀ ਕੀ ਨਹੀਂ ਫਾਇਦਾ ਹੋਏਗਾ। ਲੇਕਿਨ ਅਸੀਂ ਸਮਝਦੇ ਹਾਂ ਕਿ ਇਹੋ ਜਿਹੇ ਬਿੱਲ ਦੇ ਵਿੱਚ ਕੋਈ ਬਹੁਤ ਸਾਰੀਆਂ ਕਮੀਆਂ ਜਿਹੜੀਆਂ ਆ ਉਹ ਅਜੇ ਵੀ ਦਿਸ ਰਹੀਆਂ ਆ, ਕਿਉਂਕਿ ਇਹਦੇ ਵਿੱਚ ਕੋਈ ਬੁੱਧ ਧਰਮ ਦਾ ਜ਼ਿਕਰ ਨਹੀਂ, ਜੈਨ ਧਰਮ ਦਾ ਜ਼ਿਕਰ ਨਹੀਂ, ਕੋਈ ਹੋਰ ਜਿਹੜੇ ਧਰਮ ਦੇ ਪਵਿੱਤਰ ਗ੍ਰੰਥ ਹੈ ਦੂਜੀਆਂ ਕੌਮਾਂ ਦੇ, ਉਹਨਾਂ ਦਾ ਵੀ ਕੋਈ ਇੱਥੇ ਇਸ ਐਕਟ ਦੇ ਵਿੱਚ ਜਾਂ ਇਸ ਬਿੱਲ ਦੇ ਵਿੱਚ ਕੋਈ ਜ਼ਿਕਰ ਤੱਕ ਨਹੀਂ ਕੀਤਾ ਗਿਆ। ਫਿਰ ਅਸੀਂ ਕਿਸ ਤਰ੍ਹਾਂ ਕਹਿ ਸਕਦੇ ਹਾਂ ਕਿ ਧਾਰਮਿਕ ਗ੍ਰੰਥਾਂ ਦੀ ਬੇਅਦਬੀ ਕਰਨ ਦੇ ਦੋਸ਼ੀਆਂ ਨੂੰ ਯੋਗ ਸਜ਼ਾਵਾਂ ਦੇਣ ਲਈ ਇਹ ਬਿੱਲ ਜਿਹੜਾ ਕਾਨੂੰਨ ਦਾ ਰੂਪ ਧਾਰਨ ਕਰਵਾਇਆ ਜਾ ਰਿਹਾ ਆ? ਸੋ ਇਹ ਜਿਹੜੀਆਂ ਕਮੀਆਂ ਆ, ਉਹਨਾਂ ਉੱਪਰ ਵੀ ਜਿਹੜੀ ਕਮੇਟੀ ਬਣੀ ਆ, ਉਹਨਾਂ ਨੂੰ ਵਿਚਾਰ ਕਰ ਲੈਣਾ ਚਾਹੀਦਾ ਆ, ਤਾਂ ਕਿ ਕਿਸੇ ਵੀ ਧਰਮ ਦੇ ਵਰਗ ਨੂੰ ਕਿਸੇ ਕਿਸਮ ਦੀ ਜਿਹੜੀ ਆ ਮਾਨਸਿਕ ਤੇ ਕੋਈ ਚੋਟ ਨਾ ਲੱਗੇ। ਸਾਰੇ ਲੋਕ ਪੰਜਾਬ ਦੇ ਵਿੱਚ ਰਹਿਣ ਵਾਲੇ ਇਹ ਸਮਝਣ ਕਿ ਸਾਰਿਆਂ ਦੇ ਲਈ ਇਹ ਸਾਂਝਾ ਕਾਨੂੰਨ ਬਣਾਇਆ ਜਾ ਰਿਹਾ ਆ ਔਰ ਸਾਰੇ ਧਰਮ ਜਿਹੜੇ ਆ ਇਹਦੇ ਨਾਲ ਸੁਰੱਖਿਅਤ ਰਹਿਣਗੇ, ਤਾਂ ਜਾ ਕੇ ਹੀ ਜਿਹੜੇ ਸਾਰੇ ਲੋਕ ਪੰਜਾਬੀ ਆ ਉਹਨਾਂ ਦੇ ਮਨ ਦੀ ਆਸ ਜਿਹੜੀ ਆ ਉਹ ਪੂਰੀ ਹੋ ਸਕੇਗੀ। ਹੁਣ ਅਜੇ ਤੱਕ ਇਹ ਜਿਹੜੀ ਕਮੇਟੀ ਬਣਾਈ ਗਈ ਸੀ, ਸਕਰੀਨਿੰਗ ਕਮੇਟੀ, ਉਹਨੇ ਆਪਣੀ ਰਿਪੋਰਟ ਜਿਹੜੀ ਆ ਉਹ ਪੰਜਾਬ ਵਿਧਾਨ ਸਭਾ ਵਿੱਚ ਪੇਸ਼ ਨਹੀਂ ਕੀਤੀ। ਲੇਕਿਨ ਅਜੇ 2, 4, 5 ਮਹੀਨੇ ਦਾ ਵੀ ਜੇ ਸਮਾਂ ਹੋਰ ਲੱਗ ਗਿਆ ਤਾਂ ਬਿਲਕੁਲ ਚੋਣ ਜਿਹੜੀ ਆ ਵਿਧਾਨ ਸਭਾ ਦੀ 2027 ਦੀ ਬਿਲਕੁਲ ਨੇੜੇ ਆ ਜਾਵੇਗੀ। ਔਰ ਕੁਝ ਮਹੀਨੇ ਪਹਿਲਾਂ ਵੈਸੇ ਵੀ Code of Conduct Election Commission ਵੱਲੋਂ ਲਗਾਇਆ ਜਾਂਦਾ ਆ, ਲੇਕਿਨ ਇਹ ਜੇ ਕੁੱਲ ਮਿਲਾ ਕੇ ਗੱਲ ਕਰਨੀ ਪਵੇ ਤਾਂ ਇਹ ਸਾਰੇ ਜਿਹੜਾ ਕਾਨੂੰਨ ਬਣਨ ਦਾ ਰੌਲਾ ਗੋਲਾ ਆ, ਇਹ ਕੇਵਲ ਤੇ ਕੇਵਲ ਇਲੈਕਸ਼ਨ ਦੇ ਸ਼ੁਰੂ ਹੋਣ ਤੋਂ ਪਹਿਲਾਂ ਤੱਕ ਹੀ ਮੁਕੰਮਲ ਹੋ ਸਕੇਗਾ। ਉਹਦੇ ਉੱਤੇ ਵੀ ਚਰਚਾ ਦੇ ਵਿੱਚ ਜੇਕਰ ਕੋਈ ਸੋਧ ਦੀ ਹੋਰ ਗੱਲ ਹੋਈ ਤਾਂ ਇਹ ਬਿੱਲ ਜਿਹੜਾ, ਬਿੱਲ ਦਾ ਖਰੜਾ ਜਿਹੜਾ ਆ, ਹੋ ਸਕਦਾ ਆ ਕਿ ਉਹ ਇਲੈਕਸ਼ਨ ਤੋਂ ਬਾਅਦ ਤੱਕ ਉਹਦੀ ਨੌਬਤ ਚਲੇ ਜਾਵੇਗੀ। ਲੇਕਿਨ ਕੁੱਲ ਮਿਲਾ ਕੇ ਜੇ ਇਹ ਕਹਿਣਾ ਹੋਵੇ ਕਿ ਇਸ ਬਿੱਲ ਦੇ ਆਉਣ ਨਾਲ ਜਾਂ ਇਸ ਬਿੱਲ ਦੇ ਕਾਨੂੰਨ ਬਣਨ ਦੇ ਨਾਲ ਆਮ ਲੋਕਾਂ ਨੂੰ ਕੋਈ ਖਾਸ ਫਾਇਦਾ ਨਹੀਂ ਹੋ ਸਕੇਗਾ, ਕਿਉਂਕਿ ਜੇ ਇਸ ਕੰਮ ਨੂੰ ਕਰਨ ਦੇ ਵਿੱਚ ਸਾਡੀ ਪੋਲੀਟੀਕਲ ਮਨਸ਼ਾ ਹੋਵੇ, ਉਹ ਕੰਮ ਕਦੇ ਵੀ ਲੋਕਾਂ ਦੇ ਹਿੱਤਾਂ ਲਈ ਸਾਬਤ ਨਹੀਂ ਹੋ ਸਕਦਾ। Thank you very much.